ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਪਹੁੰਚੇ ਹਾਂ ਸ਼੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਸੱਚਖੰਡ ਪੰਡਵਾ, ਡੇਰਾ ਇੱਕ ਸੌ ਅੱਠ ਸੰਤ ਹੰਸਰਾਜ ਮਹਾਰਾਜ ਜੀ ਪੰਡਵੇ ਵਿਖੇ ਅਸੀਂ ਪਹੁੰਚੇ ਹਾਂ ਜੀ। ਸਾਡੇ ਨਾਲ Sant Jaswinder Pal Ji ਹਨ। ਸਰ, ਜੈ ਗੁਰਦੇਵ ਜੀ। ਮਹਾਰਾਜ ਜੀ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਮਹਾਰਾਜ ਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਆ ਰਿਹਾ, ਸਮੂਹ ਸੰਗਤਾਂ ਨੂੰ ਸਤਿਗੁਰਾਂ ਦੇ ਗੁਰਪੁਰਬ ਦੇ ਉੱਤੇ ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ?
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬੇ ਕਮਾਲ, ਏਕਤਾ ਦੇ ਪੁਜਾਰੀ, ਸਾਂਝੀਵਾਲਤਾ ਦੇ ਹਾਮੀ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਆਗਮਨ ਪ੍ਰਕਾਸ਼ ਦਿਹਾੜੇ ਦੀਆਂ ਦਾਸ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਸ਼੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਦੇ ਮੁੱਖ ਸੰਚਾਲਕ, ਮੌਜੂਦਾ ਗੱਦੀ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਪਰਮ ਪੂਜਨੀਕ ਹਜ਼ੂਰ ਮਹਾਰਾਜ ਗੁਰਦੇਵ ਪਿਤਾ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮਹਿੰਦਰਪਾਲ ਜੀ ਔਰ ਬਹੁਤ ਹੀ ਸਤਿਕਾਰਯੋਗ ਪਰਮ ਪੂਜਨੀਕ ਹਜ਼ੂਰ ਮਹਾਰਾਜ ਗੁਰਦੇਵ ਮਾਤਾ ਇੱਕ ਸੌ ਅੱਠ ਸੰਤ ਬੀਬੀ ਵਿਮਲਾ ਰਾਣੀ ਜੀ ਔਰ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮੋਹਨਪਾਲ ਜੀ ਵੱਲੋਂ ਦਾਸ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੇ ਆਗਮਨ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਕਰੋੜ ਕਰੋੜ ਵਧਾਈ ਦਿੰਦਾ ਹੈ ਜੀ। ਸੋ ਮੈਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਆ ਕਿ ਜਿਸ ਤਰ੍ਹਾਂ ਬਾਰਾਂ ਫਰਵਰੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ ਕਿ ਮਿਲਤ ਪਿਆਰੋ ਪ੍ਰਾਨਨਾਥ ਕਬਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ, ਕਿ ਆਪਾਂ ਮਹਾਨ ਮਹਾਂਪੁਰਖਾਂ ਦੇ ਦਰਸਾਏ ਹੋਏ ਮਾਰਗ ਨੂੰ ਮੁੱਖ ਰੱਖਦੇ ਹੋਏ ਆਪਾਂ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਆ ਉਹ ਰਲ ਮਿਲ ਕੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਾਂਝੀ ਭਾਈਚਾਰਕ ਸਾਂਝ ਬਣਾ ਕੇ ਆਪਾਂ ਉਹ ਮਨਾਉਣਾ ਆ, ਤਾਂ ਕਿ ਗੁਰੂ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਖੁਸ਼ੀਆਂ ਦੇ ਨਾਲ ਮਨਾਇਆ ਜਾ ਸਕੇ।
ਮਹਾਰਾਜ ਜੀ, ਡੇਰਾ ਸੱਚਖੰਡ ਪੰਡਵਾ ਦੇ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਕਿਹੜੀ ਡੇਟ ਨੂੰ ਮਨਾਇਆ ਜਾ ਰਿਹਾ ਜੀ?
ਇਸ ਸਾਲ ਜਿਸ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਖਾਸ ਕਰਕੇ ਜ਼ਿਆਦਾ ਫਰਵਰੀ ਮਹੀਨੇ 'ਚ ਆਉਂਦਾ ਆ, ਅਤੇ ਆਪਾਂ ਕੋਈ ਵੀ ਡੇਰੇ ਵਿਖੇ ਸਮਾਗਮ ਕਰਦੇ ਹਾਂ ਹਰ ਮਹੀਨੇ ਦੇ ਜਿੱਦਾਂ ਜੇਠੇ ਐਤਵਾਰ ਤਾਂ ਪੱਕਾ ਹੀ ਹੁੰਦਾ ਆ। ਸਮੇਂ-ਸਮੇਂ 'ਤੇ ਜਦੋਂ ਕੋਈ ਸਮਾਗਮ ਹੁੰਦਾ ਆ, ਕੋਈ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਉਂਦਾ ਆ, ਤਾਂ ਉਹ ਆਪਾਂ ਜੇਠੇ ਐਤਵਾਰ ਨੂੰ ਹੀ ਮਨਾਉਂਦੇ ਹਾਂ। ਜਿਸ ਤਰ੍ਹਾਂ ਇਸ ਵਾਰ ਬਾਰਾਂ ਫਰਵਰੀ ਨੂੰ ਆ ਰਿਹਾ ਆ ਔਰ ਸੋਲਾਂ ਫਰਵਰੀ ਨੂੰ ਜੇਠਾ ਐਤਵਾਰ ਆ ਰਿਹਾ ਆ, ਔਰ ਆਪਾਂ ਬਾਰਾਂ, ਤੇਰਾਂ, ਚੌਦਾਂ, ਚੌਦਾਂ, ਪੰਦਰਾਂ, ਸੋਲਾਂ ਫਰਵਰੀ ਦਿਨ ਜੇਠੇ ਐਤਵਾਰ ਨੂੰ ਡੇਰੇ ਵਿਖੇ ਮਨਾ ਰਹੇ ਹਾਂ।
ਬਿਲਕੁਲ ਮਹਾਰਾਜ ਜੀ, ਕਿਉਂਕਿ ਬਹੁਤ ਸਾਰੀਆਂ ਸੰਗਤਾਂ kanshi Banaras ਵੀ ਜਾਂਦੀਆਂ ਜਾਂ ਆਪਣੇ ਆਪਣੇ ਸ਼ਹਿਰਾਂ ਵਿੱਚ ਵੀ ਚਲੇ ਜਾਂਦੀਆਂ, ਔਰ ਜਿੱਦਾਂ ਡੇਰਾ ਸੱਚਖੰਡ ਬੱਲਾ ਵਿਖੇ ਵੀ ਬਾਅਦ ਵਿੱਚ ਆ ਕੇ ਮਨਾਇਆ ਜਾਣਾ ਬਾਰਾਂ ਫਰਵਰੀ ਤੋਂ ਬਾਅਦ, ਇਸ ਤਰ੍ਹਾਂ ਡੇਰਾ ਚਹੇੜੂ ਵਿਖੇ ਵੀ ਜਿਹੜਾ ਇੱਕ ਮਾਰਚ ਨੂੰ ਮਨਾਇਆ ਜਾਣਾ। ਅਤੇ ਮਹਾਰਾਜ ਜੀ, ਆਪਣੇ ਡੇਰੇ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਇੱਕ ਸਰੋਵਰ ਵੀ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ। ਸਰੋਵਰ ਪੂਰੇ ਪੰਜਾਬ ਵਿੱਚ ਕੀ ਗੁਰੂ ਸਾਹਿਬ ਦੇ ਨਾਂ 'ਤੇ ਪਹਿਲਾ ਸਰੋਵਰ ਹੈ ਔਰ ਕਦੋਂ ਬਣਿਆ ਸੀ ਜੀ?
ਸਾਰੀਆਂ ਸੰਗਤਾਂ ਨੂੰ ਦੱਸ ਦੱਸਣਾ ਚਾਹੁੰਦਾ ਹੈ ਕਿ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਦੇ ਅੰਦਰ ਜਿਹੜਾ ਪਿੰਡ ਪੰਡਵੇ ਦੀ ਧਰਤੀ ਤੇ ਇੱਕ ਵਿਸ਼ਾਲ ਤੀਰਥ ਸਥਾਨ ਸਰੋਵਰ ਬਣਿਆ ਆ, ਸਤਿਗੁਰੂ ਬਾਬਾ ਹੰਸਰਾਜ ਜੀ ਮਹਾਰਾਜ ਜੀ ਦਾ ਇਹ ਸੰਕਲਪ ਸੀ, ਜਦੋਂ ਕਿ ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ ਗੁਰਦੇਵ ਪਿਤਾ ਸੰਨ ਉੱਨੀ ਸੌ ਉਣਾਸੀ ਅੱਸੀ ਦੇ ਵਿੱਚ ਅਰਬ ਕੰਟਰੀ ਦੇ ਵਿੱਚ ਕਿਰਤ ਕਰਨ ਵਾਸਤੇ ਗਏ, ਤਾਂ ਉੱਥੇ ਰਾਤ ਨੂੰ ਸੁੱਤਿਆਂ ਪਿਆਂ ਨੂੰ ਜਾ ਕਰਕੇ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਨੇ ਇੱਕ ਦਰਸ਼ਨ ਦੇ ਕੇ ਸੁਪਨੇ ਦੇ ਵਿੱਚ ਬਚਨ ਕਹੇ ਸੀ ਕਿ ਕਿਤੇ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਸਰੋਵਰ ਹੈ ਜਿਸ ਵਿੱਚ ਸੰਗਤਾਂ ਇਸ਼ਨਾਨ ਕਰ ਸਕਣ। ਤਾਂ ਅੱਗੋਂ ਬਹੁਤ ਹੀ ਸਤਿਕਾਰਯੋਗ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਜੀ ਨੇ ਕਿਹਾ ਸੀ ਕਿ ਮਹਾਰਾਜ ਜੀ, ਕਿਤੇ ਵੀ ਅੱਜ ਤੱਕ ਕੰਨਾਂ ਦੇ ਵਿੱਚ ਸੁਣਾਈ ਨਹੀਂ ਪਈ। ਤੇ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਨੇ ਬਚਨ ਕੀਤਾ ਸੀ ਕਿ ਕੋਈ ਸਮਾਂ ਆਏਗਾ ਪਿੰਡ ਪੰਡਵੇ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਯਾਦ ਦੇ ਅੰਦਰ ਤੀਰਥ ਸਥਾਨ ਉਸਾਰੇ ਜਾਣਗੇ। ਸੋ ਉਹ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦੇ ਕਹੇ ਹੋਏ ਬਚਨ, ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦਾ ਜਿਹੜਾ ਸੰਕਲਪ ਸੀ ਉਹ ਪੂਰਾ ਹੋਇਆ। ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਦੋਂ ਹਜ਼ੂਰ ਮਹਾਰਾਜ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਜੀ ਸੰਨ ਦੋ ਹਜ਼ਾਰ ਦੇ ਵਿੱਚ ਅਮਰੀਕਾ ਦੀ ਧਰਤੀ ਤੇ ਗਏ, ਤਾਂ ਉਹਨਾਂ ਦੇ ਅਮਰੀਕਾ ਜਾਣ ਤੋਂ ਬਾਅਦ ਜਿੱਥੇ ਅੱਜ ਕੱਲ੍ਹ ਸਰੋਵਰ ਉਸਾਰੇ ਗਏ ਆ, ਉਸ ਜਗ੍ਹਾ ਦੀ ਗੱਲ ਚੱਲੀ ਹੈ ਔਰ ਬਹੁਤ ਹੀ ਸਤਿਕਾਰਯੋਗ ਗੁਰਦੇਵ ਮਾਤਾ ਸੰਤ ਬੀਬੀ ਬਿਮਲਾ ਰਾਣੀ ਜੀ ਨੇ ਸੰਗਤਾਂ ਨੂੰ ਨਾਲ ਲੈ ਕਰਕੇ ਉਹ ਜਗ੍ਹਾ ਖਰੀਦ ਕੀਤੀ ਗਈ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਅਠਾਰਾਂ ਅਗਸਤ ਦੋ ਹਜ਼ਾਰ ਦੋ ਨੂੰ ਉਹਦਾ ਨੀਂਹ ਪੱਥਰ ਰੱਖਿਆ ਗਿਆ ਔਰ Dera ਇੱਕ ਸੌ ਅੱਠ ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਨਾਨਕ ਨਗਰੀ, ਜੀਟੀ ਰੋਡ ਚਹੇੜੂ, ਉਸ ਸਮੇਂ ਗੱਦੀ ਤੇ ਬਿਰਾਜਮਾਨ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ ਸਨ। ਬਿਰਧ ਅਵਸਥਾ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਸਾਰੇ ਸੰਤ ਸਮਾਜ ਨੂੰ ਨਾਲ ਲੈ ਕੇ ਸਰੋਵਰ ਦਾ ਨੀਂਹ ਪੱਥਰ ਰੱਖਿਆ ਸੀਗਾ ਔਰ ਦੋ ਸਾਲ ਨਿਰੰਤਰ ਸੇਵਾ ਚੱਲੀ। ਭਾਗਾਂ ਵਾਲਾ ਦਿਨ ਆਇਆ ਬਾਈ ਅਗਸਤ ਦੋ ਹਜ਼ਾਰ ਚਾਰ, ਬਾਬਾ ਹੰਸਰਾਜ ਮਹਾਰਾਜ ਜੀ ਦੇ ਬਰਸੀ ਸਮਾਗਮ ਤੇ ਉਹ ਸਰੋਵਰ ਦਾ ਉਦਘਾਟਨ ਕੀਤਾ ਗਿਆ ਔਰ ਜਿਸ ਦਿਨ ਸਰੋਵਰ ਦਾ ਉਦਘਾਟਨ ਕੀਤਾ ਗਿਆ, Dera Sachkhand Ballan ਸੰਤ ਨਿਰੰਜਨ ਦਾਸ ਜੀ ਮਹਾਰਾਜ, ਸੰਤ ਰਾਮਾਨੰਦ ਜੀ ਔਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਦੇ ਮਹਾਨ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਉਹਨਾਂ ਮਹਾਨ ਮਹਾਂਪੁਰਸ਼ਾਂ ਨੇ ਉਹ ਸਰੋਵਰ ਦਾ ਆਪਣੇ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਸੀਗਾ। ਔਰ ਇਹ ਸਰੋਵਰ ਦੀ ਇੱਕ ਵਿਸ਼ੇਸ਼ਤਾ ਇਹ ਹੈ ਕਿ ਜਿੱਥੇ ਕਿ ਗੁਰੂ ਸਾਹਿਬਾਨਾਂ ਦੇ ਨਾਮ ਤੇ ਵੱਖ-ਵੱਖ ਤੀਰਥ ਸਥਾਨ ਬਣੇ ਆ, ਪਰ ਸਾਡੇ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਸਤਿਗੁਰੂ ਜੀ ਦੀ ਯਾਦ ਦੇ ਅੰਦਰ ਕਿਤੇ ਵੀ ਕੋਈ ਤੀਰਥ ਸਥਾਨ ਸਰੋਵਰ ਨਹੀਂ ਸੀ ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਮਾਘੀ ਮੇਲਾ, ਸ੍ਰੀ ਗੁਰੂ ਰਵਿਦਾਸ ਵਿਸਾਖੀ ਮੇਲਾ ਲੱਗ ਸਕੇ ਔਰ ਸੰਗਤਾਂ ਇਹ ਜਿਹੜੇ ਪਵਿੱਤਰ ਤਿਉਹਾਰ ਮਨਾ ਸਕਣ। ਤੇ ਸਤਿਗੁਰਾਂ ਦੀ ਕਿਰਪਾ ਹੋਈ, ਬਾਈ ਅਗਸਤ ਦੋ ਹਜ਼ਾਰ ਚਾਰ ਨੂੰ ਸਰੋਵਰ ਦਾ ਉਦਘਾਟਨ ਕੀਤਾ। ਜਦੋਂ ਉਦਘਾਟਨ ਕੀਤਾ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇਕੱਠੀਆਂ ਹੋਈਆਂ ਔਰ ਫਗਵਾੜਾ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਸੰਗਠਨ ਕੀਤਾ ਗਿਆ। ਸਾਰੇ ਮਹਾਂਪੁਰਸ਼ ਤੇਰਾਂ ਵੱਖ-ਵੱਖ ਇਤਿਹਾਸਕ ਤੀਰਥ ਸਥਾਨਾਂ ਤੋਂ ਜਿਹੜੇ ਅੰਮ੍ਰਿਤ ਕਲਸ਼ ਆ ਉਹ ਲੈ ਕੇ Dera Sachkhand Pandwa ਵਿਖੇ ਪਹੁੰਚੇ ਔਰ ਸਰੋਵਰ ਦੇ ਵਿੱਚ ਉਹ ਤੇਰਾਂ ਅੰਮ੍ਰਿਤਮਈ ਕਲਸ਼ ਭੇਟਾ ਕਰਕੇ ਸਰੋਵਰ ਸੰਗਤਾਂ ਨੂੰ ਸਮਰਪਿਤ ਕੀਤੇ ਗਏ।
ਮਹਾਰਾਜ ਜੀ, Dera Sachkhand Pandwa ਦੇ ਵੱਲੋਂ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਇਕੱਲਾ ਫਗਵਾੜਾ ਹੀ ਨਹੀਂ, ਇਕੱਲਾ ਜਲੰਧਰ ਹੀ ਨਹੀਂ ਜਾਂ ਇਕੱਲਾ ਪੰਜਾਬ ਹੀ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਕੀਤਾ ਜਾਂਦਾ ਹੈ ਸਤਿਗੁਰਾਂ ਦੀ ਬਾਣੀ ਦਾ ਪ੍ਰਚਾਰ, ਸਤਿਗੁਰਾਂ ਦੇ ਮਿਸ਼ਨ ਦਾ ਪ੍ਰਚਾਰ। ਔਰ ਇਹਦੇ ਨਾਲ ਨਾਲ ਅਸੀਂ ਦੇਖਿਆ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਵੀ ਓਪਨ ਕੀਤਾ ਗਿਆ। ਜਿਹੜਾ ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਸਕੂਲ ਓਪਨ ਕੀਤਾ ਗਿਆ, ਇਹ ਕਦੋਂ ਕੀਤਾ ਗਿਆ ਔਰ ਇਹ ਮਤਲਬ ਕਿਹਨਾਂ ਮਹਾਂਪੁਰਸ਼ਾਂ ਦਾ ਜਿਹੜਾ ਇਹ ਮੈਸੇਜ ਸੀਗਾ, ਸੁਨੇਹਾ ਸੀਗਾ, ਜਿਹੜਾ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਡੇਰੇ ਦੇ ਵਿੱਚ ਸਕੂਲ ਵੀ ਬਣਾਇਆ ਗਿਆ?
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਕਾਰਯੋਗ ਹਜ਼ੂਰ ਮਹਾਰਾਜ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਮਹਾਰਾਜ ਜੀ ਦਾ ਇਹ ਸੁਪਨਾ ਸੀ ਕਿ ਕਿਉਂ ਨਾ ਆਪਾਂ ਡੇਰੇ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਯਾਦ ਨੂੰ ਸਮਰਪਿਤ ਸਕੂਲ ਖੋਲ੍ਹੀਏ। ਇਹ ਸਕੂਲ ਸੈਸ਼ਨ ਦੋ ਹਜ਼ਾਰ ਗਿਆਰਾਂ ਤੋਂ ਸਟਾਰਟ ਕੀਤਾ ਗਿਆ ਆ ਔਰ ਅੱਜ ਦੋ ਹਜ਼ਾਰ ਪੱਚੀ ਚੱਲ ਪਿਆ ਆ ਔਰ ਪ੍ਰਤੀ ਮਹੀਨਾ ਇਹ ਸਕੂਲ ਦੇ ਵਿੱਚ ਡੇਰੇ ਦੇ ਵਿੱਚੋਂ ਜਿਹੜੀ ਆ ਉਹ ਬੱਚਿਆਂ ਦੀ ਸੇਵਾ ਜਿਹੜੀ ਆ ਲਗਭਗ ਪੈਂਹਠ ਤੋਂ ਸੱਤਰ ਹਜ਼ਾਰ ਰੁਪਈਆ ਜਿਹੜਾ ਉਹ ਪਾਇਆ ਜਾਂਦਾ ਆ, ਕਿਉਂਕਿ ਇਹ ਬਾਬਾ ਜੀ ਦਾ ਇੱਕ ਸੁਪਨਾ ਸੀ ਕਿ ਬਾਬਾ ਹੰਸਰਾਜ ਮਹਾਰਾਜ ਜੀ ਬਾਲ ਅਵਸਥਾ ਦੇ ਵਿੱਚ ਆਏ ਆ, ਕਿਉਂ ਨਾ ਆਪਾਂ ਇੱਕ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾਉਣ ਲਈ ਇੱਕ ਸਕੂਲ ਖੋਲ੍ਹੀਏ।
ਮਹਾਰਾਜ, ਜਿਹੜੇ ਬੱਚੇ ਇੱਥੇ ਪੜ੍ਹਦੇ ਆ, ਉਹਨਾਂ ਦੇ ਕੋਲ ਜਿੱਦਾਂ ਫੀਸਾਂ ਵੀ ਉਹਨਾਂ ਦੀ ਹੁੰਦੀਆਂ ਜਾਂ ਮਤਲਬ ਫ੍ਰੀ ਆਫ ਕੋਸਟ ਇੱਥੇ ਜਿਹੜੀ, ਕਿਉਂਕਿ ਕਾਫੀ ਖਰਚੇ ਹੁੰਦੇ ਸਕੂਲਾਂ ਦੇ ਵੀ, ਟੀਚਰ ਦੇ ਹੁੰਦੇ ਆ ਜਾਂ ਹੋਰ ਵੀ ਹੁੰਦੇ ਆ, ਕਿ ਉਹਨਾਂ ਨੂੰ ਫ੍ਰੀ ਆਫ ਕੋਸਟ ਪੜ੍ਹਾਇਆ ਜਾਂਦਾ ਕੁਝ ਯਾਨੀ ਕਿ ਚਾਰਜਸ ਵੀ ਹੁੰਦੇ ਆ ਫੀਸਾਂ ਵਗੈਰਾ ਦੇ?
ਦੇਖੋ, ਜਿਸ ਤਰ੍ਹਾਂ ਕੋਈ ਵੀ ਕੰਮ ਆ ਉਹ ਚੱਲ ਰਿਹਾ, ਤੁਹਾਨੂੰ ਪਤਾ ਮਾਇਆ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਚੱਲਦਾ ਹੈਗਾ। ਇਸ ਤਰ੍ਹਾਂ ਵੀ ਜਿਸ ਤਰ੍ਹਾਂ ਕੋਈ ਦੋ ਬੱਚੇ ਪੜ੍ਹਦੇ ਆ, ਉਹਨਾਂ ਦੀ ਇੱਕ ਬੱਚੇ ਦੀ ਜਿਹੜੀ ਫੀਸ ਹਾਫ ਆ, ਜੇ ਤਿੰਨ ਪੜ੍ਹਦੇ ਆ ਤਾਂ ਤੀਸਰਾ ਬਿਲਕੁਲ ਫਰੀ ਆ। ਇੱਕ ਪੇਪਰ ਵਰਕ ਰੱਖਿਆ ਆ, ਬਹੁਤ ਘੱਟ ਨਾ ਮਾਤਰ ਫੀਸਾਂ ਜਿਹੜੀਆਂ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਪੈਂਹਠ ਤੋਂ ਸੱਤਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਡੇਰੇ ਵਿੱਚੋਂ ਜਿਹੜਾ ਸਕੂਲ ਦੇ ਵਿੱਚ ਖਰਚਾ ਉਹ ਪਾਇਆ ਜਾਂਦਾ।
ਜੀ ਮਹਾਰਾਜ ਜੀ, ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਦੇ ਨਾਂ ਦੇ ਉੱਤੇ ਆ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਬਾਰੇ ਵੀ ਥੋੜ੍ਹਾ ਜਿਹਾ ਜ਼ਰੂਰ ਵਿਸਥਾਰ ਨਾਲ ਦੱਸਿਆ ਜਾਵੇ ਕਿ ਉਹਨਾਂ ਦਾ ਜਨਮ ਕਦੋਂ ਹੋਇਆ ਸੀ ਔਰ ਉਹਨਾਂ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਗੁਰੂ ਰਵਿਦਾਸ ਮਹਾਰਾਜ ਜੀ, ਸੰਤ ਬਾਬਾ ਹੰਸਰਾਜ ਜੀ, ਸੰਤ ਬਾਬਾ ਮਹਿੰਦਰਪਾਲ ਜੀ, ਸੋ ਇਹਨਾਂ ਬਾਰੇ ਥੋੜ੍ਹਾ ਜਾਣੀ ਕਿ ਜ਼ਰੂਰ ਸੰਗਤਾਂ ਨੂੰ ਜਾਣੂ ਕਰਾਓ। ਸੰਤ ਬਾਬਾ ਹੰਸਰਾਜ ਜੀ ਹੁਣੀ, ਉਹਨਾਂ ਦਾ ਜਨਮ ਕਦੋਂ ਹੋਇਆ ਸੀ, ਉਹਦੇ ਬਾਰੇ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸੰਤ ਬਾਬਾ ਹੰਸਰਾਜ ਮਹਾਰਾਜ ਜੀ ਨੇ ਇਸੇ ਹੀ ਪਿੰਡ ਪੰਡਵੇ ਦੀ ਧਰਤੀ ਤੇ ਸੰਨ ਉੱਨੀ ਸੌ ਬਾਹਠ ਦੇ ਵਿੱਚ ਅਵਤਾਰ ਧਾਰਨ ਕੀਤਾ ਸੀਗਾ। ਔਰ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਨੇ ਜਦੋਂ ਅਵਤਾਰ ਧਾਰਨ ਕੀਤਾ, ਜਦੋਂ ਬਾਬਾ ਹੰਸਰਾਜ ਜੀ ਮਹਾਰਾਜ ਜੀ ਤਿੰਨ ਤੋਂ ਸਾਢੇ ਕੁ ਤਿੰਨ ਸਾਲ ਦੇ ਹੋਏ, ਕਿਉਂਕਿ ਪਰਿਵਾਰ ਨੂੰ ਪਤਾ ਨਹੀਂ ਸੀ ਕਿ ਇਹ ਕੋਈ ਪ੍ਰਭੂ ਪਰਮਾਤਮਾ ਦੀ ਭੇਜੀ ਹੋਈ ਜੋਤ ਹੈ। ਜਦੋਂ ਬਾਬਾ ਹੰਸਰਾਜ ਮਹਾਰਾਜ ਜੀ ਨੇ ਕੋਈ ਇੱਕ ਆਮ ਬਲ ਬੱਚਿਆਂ ਨਾਲੋਂ ਵਿਲੱਖਣ ਖੇਡ ਖੇਡਣੇ ਸ਼ੁਰੂ ਕੀਤੇ ਕਿ ਛੋਟੇ ਛੋਟੇ ਬੱਚੇ ਬਾਹਰੋਂ ਫੜ ਕੇ ਲਿਆਉਣੇ, ਉਹਨਾਂ ਨੂੰ ਫੜ ਕੇ ਪੰਗਤ ਲਵਾਉਣੀ, ਪੰਗਤ ਦੇ ਵਿੱਚ ਬਹਾਲ ਕੇ ਪੂਜਿਆ ਮਾਤਾ ਜੀ ਨੂੰ ਕਹਿਣਾ ਕਿ ਮਾਤਾ ਜੀ ਸਾਨੂੰ ਇੱਕ ਫੁਲਕਾ ਦਿਓ, ਉਹਦੀਆਂ ਛੋਟੇ ਛੋਟੀਆਂ ਟੁਕੜੇ ਕਰਨੇ, ਉਹਦੀਆਂ ਬੁਰਕੀਆਂ ਕਰਨੀਆਂ ਔਰ ਸਾਰਿਆਂ ਨੂੰ ਉਹ ਵਰਤਾਉਣੀਆਂ। ਔਰ ਫਿਰ ਬਾਬਾ ਹੰਸਰਾਜ ਮਹਾਰਾਜ ਜੀ ਨੇ ਪੀੜ੍ਹੀ ਲੈ ਲੈਣੀ, ਪੀੜ੍ਹੀ 'ਤੇ ਪੂਜਿਆ ਮਾਤਾ ਜੀ ਦਾ ਕੱਪੜਾ ਪਾ ਲੈਣਾ, ਕੱਪੜਾ ਵਿਛਾ ਕੇ ਦੋਨੋਂ ਹੱਥ ਜੋੜ ਕੇ ਸਤਨਾਮ ਦਾ ਜਾਪ ਕਰਾਉਣਾ, ਸਾਰਿਆਂ ਨੂੰ ਕਹਿਣਾ ਇਹ ਗੁਰੂ ਮਹਾਰਾਜ ਦੀ ਬਾਣੀ ਹੈ, ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰੋ ਔਰ ਮੱਥਾ ਟੇਕਣਾ ਕਰੋ, ਕਿਉਂਕਿ ਇਹ ਇੱਕ ਉਹਨਾਂ ਦਾ ਇਸ਼ਾਰਾ ਸੀ। ਔਰ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਨੇ ਆਪਣੇ ਸੱਤ ਸਾਲ ਦੇ ਜੀਵਨ ਕਾਲ ਦੇ ਵਿੱਚ ਬਹੁਤ ਵੱਡੇ ਕੌਤਕ ਕੀਤੇ ਆ, ਕਿਉਂਕਿ ਚੈਨਲ 'ਤੇ ਆਪਾਂ ਜ਼ਿਆਦਾ ਉਹਨਾਂ ਦੇ ਕੌਤਕਾਂ ਬਾਰੇ ਨਹੀਂ ਦੱਸ ਸਕਦੇ, ਕਾਫੀ ਲੰਬਾ ਸਮਾਂ ਲੱਗੇ ਲੱਗੇਗਾ। ਔਰ ਉੱਨੀ ਸੌ ਬਾਹਠ ਦੇ ਵਿੱਚ ਅਵਤਾਰ ਧਾਰਨ ਕੀਤਾ ਔਰ ਉੱਨੀ ਸੌ ਉਣਹੱਤਰ ਦੇ ਵਿੱਚ ਬਾਬਾ ਜੀ ਜੋਤੀ ਜੋਤ ਸਮਾਏ ਸੀਗੇ। ਔਰ ਉਹਨਾਂ ਤੋਂ ਬਾਅਦ, ਸਮਾਉਣ ਤੋਂ ਬਾਅਦ ਇਸ ਡੇਰੇ ਦੀ ਜਿਹੜੀ ਵਾਗਡੋਰ ਆ ਉਹ ਪੂਜਿਆ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਮਹਾਰਾਜ ਜੀ ਨੇ ਸੰਭਾਲੀ ਹੈ। ਕਿਉਂ ਜਦੋਂ ਬਾਬਾ ਹੰਸਰਾਜ ਜੀ ਅਵਤਾਰ ਧਾਰਨ ਕੀਤਾ, ਉਸ ਸਮੇਂ ਜਿਹੜੀ ਆਪਣੀ ਘਰ ਦੀ ਬਾਬਾ ਜੀ ਦੀ ਜੱਦੀ ਜਾਇਦਾਦ ਸੀ, ਜਿੱਥੇ ਬਾਬਾ ਜੀ ਦਾ ਪਰਿਵਾਰ ਆਪਣਾ ਰਹਿੰਦਾ ਸੀਗਾ, ਰਿਹਾਇਸ਼ ਸੀ, ਉਹ ਕੇਵਲ ਇੱਕ ਢਾਈ ਮਰਲੇ ਸੀ। ਅੱਜ ਜਿਸ ਸਥਾਨ 'ਤੇ ਬਾਬਾ ਹੰਸਰਾਜ ਮਹਾਰਾਜ ਜੀ ਦਾ ਜਿਹੜਾ ਸੱਤ ਮੰਜ਼ਿਲਾ ਤਪ ਸਥਾਨ ਉਸਾਰਿਆ ਗਿਆ ਆ, ਉਹ ਬਾਬਾ ਜੀ ਦਾ ਆਪਣਾ ਜੱਦੀ ਘਰ ਸੀ ਔਰ ਉਸ ਜਗ੍ਹਾ ਨੂੰ ਅੱਠ ਵਾਰ ਖਰੀਦ ਕੀਤਾ ਗਿਆ। ਥੋੜ੍ਹੀ ਥੋੜ੍ਹੀ ਜਗ੍ਹਾ ਲੈ ਕਰਕੇ ਪੂਜਿਆ ਗੁਰਦੇਵ ਸੰਤ ਬਾਬਾ ਮਹਿੰਦਰਪਾਲ ਮਹਾਰਾਜ ਜੀ ਨੇ ਉਹ ਜਗ੍ਹਾ ਨੂੰ ਵੱਡਾ ਕਰਕੇ ਔਰ ਅੱਜ ਸੱਤ ਮੰਜ਼ਿਲਾ ਜਿਹੜਾ ਤਪ ਸਥਾਨ ਬਾਬਾ ਜੀ ਦੀ ਯਾਦ ਦੇ ਅੰਦਰ ਉਹ ਉਸਾਰਿਆ ਗਿਆ ਆ।
ਮਹਾਰਾਜ ਜੀ, ਅਸੀਂ ਕਾਫੀ ਵਾਰ ਪਹਿਲਾਂ ਵੀ ਆਏ ਹਾਂ, ਪੂਰੇ ਅਸੀਂ ਦਰਬਾਰ ਦੇ ਦਰਸ਼ਨ ਕੀਤੇ ਆ ਡੇਰਾ ਸੰਤ ਬਾਬਾ ਹੰਸਰਾਜ ਜੀ, ਔਰ ਮਤਲਬ ਸ਼ੀਸ਼ ਮਹਿਲ ਤੋਂ ਵੀ ਸੋਹਣਾ ਬਣਿਆ ਹੋਇਆ ਆ। ਔਰ ਕਾਫੀ ਸੰਗਤਾਂ ਜਦੋਂ ਪੰਜਾਬ ਤੋਂ ਬਾਹਰ ਵੀ ਆਉਂਦੀਆਂ ਆ ਜਾਂ ਪੰਜਾਬ ਤੋਂ ਵੀ ਆਉਂਦੀਆਂ ਅਤੇ ਉਹਨਾਂ ਦੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਇਹ ਸਾਰਾ ਜਿਹੜਾ ਮਹਾਰਾਜ ਜੀ ਇੰਤਜ਼ਾਮ ਹੈ ਜਾਂ ਜਿਹੜਾ ਵਧੀਆ ਵਧੀਆ ਦਰਬਾਰ ਬਣੇ ਆ, ਸੋਹਣੇ ਸੋਹਣੇ ਟਾਈਲਾਂ ਲੱਗੀਆਂ, ਅਤੇ ਇਹ ਜਿਹੜਾ ਕਾਰਜ ਹੈ ਕਿ ਐਨ ਆਰ I ਸਾਥੀ ਜਿਹੜੇ ਆ ਸੰਗਤਾਂ ਜਿਹੜੀਆਂ ਸਹਿਯੋਗ ਔਰ ਜਿਹੜੀ ਲੋਕਲ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਛ ਹੋਇਆ ਸੰਭਵ ਜੀ?
ਦੇਖੋ, ਇਹ ਜਿਹੜਾ ਗੁਰੂ ਘਰ ਆ, ਕੋਈ ਵੀ ਗੁਰੂ ਗੁਰੂ ਘਰ ਆ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਚਲਾਏ ਜਾਂਦੇ ਆ।
ਅੱਜ ਸਤਿਗੁਰਾਂ ਦੀ ਕਿਰਪਾ ਆ, ਹਜ਼ੂਰ ਮਹਾਰਾਜ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਜੀ ਵਿਦੇਸ਼ਾਂ ਦੀ ਧਰਤੀ ਤੇ ਆਉਂਦੇ ਜਾਂਦੇ ਆ, ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਦੇ ਵਿੱਚ ਔਰ ਇੰਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਸੰਗਤਾਂ ਆ, ਕਿਉਂਕਿ ਡੇਰੇ ਵੱਲੋਂ ਇੱਕ ਸਰਬ ਸਾਂਝੀ ਵਾਲਤਾ ਦਾ ਜਿਹੜਾ ਹੋਕਾ ਦਿੱਤਾ ਜਾਂਦਾ ਆ ਔਰ ਮਿਸ਼ਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆ। ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਜਾਂਦਾ ਆ ਔਰ ਜਿਹੜੀਆਂ ਗੁਰੂ ਘਰ ਦੀਆਂ ਸੰਗਤਾਂ ਆ, ਜਿਹੜੇ ਸ਼ਰਧਾਲੂ ਆ, ਗੁਰੂ ਘਰ ਦੇ ਨਾਲ ਜੁੜੇ ਆ, ਉਹ ਆਪਣਾ ਜਿਹੜਾ ਆ ਇਹ ਸੇਵਾ ਜਿਹੜੀ ਆ ਉਹ ਕਰਦੇ ਆ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨੇ ਵੀ ਮਹਿਲ ਉਸਾਰੇ ਆ, ਇਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਉਸਾਰੇ ਗਏ ਆ।
ਸੋ ਬਹੁਤ ਬਹੁਤ ਧੰਨਵਾਦ ਜੀ ਮਹਾਰਾਜ, ਤੁਸੀਂ ਅ, ਡੇਰਾ ਸੱਚਖੰਡ ਅ, ਪੰਡਵਾ ਬਾਰੇ ਜਾਣਕਾਰੀ ਦਿੱਤੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ।
ਧੰਨ ਗੁਰਦੇਵ ਜੀ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।